ਬੀਤੇ ਦਿਨੀਂ ਪੰਜਾਬ ਸਰਕਾਰ ਵੱਲੋਂ ਆਪਣਾ ਚੌਥਾ ਬਜਟ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਆਂਗਣਵਾੜੀ ਵਰਕਰਾਂ ਦੇ ਵਿੱਚ ਭਾਰੀ ਨਿਰਾਸ਼ਾ ਪਾਈ ਜਾ ਰਹੀ ਹੈ। ਇਸ ਬਜਟ ਦੇ ਵਿੱਚ ਆਂਗਣਵਾੜੀ ਵਰਕਰਾਂ ਦੇ ਮਾਨ ਭੱਤੇ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ, ਜਿਸ ਤੋਂ ਨਾਰਾਜ਼ ਹੋ ਆਂਗਣਵਾੜੀ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਦੇ ਪਾਸ ਬਜਟ ਦੀਆਂ ਕਾਪੀਆਂ ਫੂਕ ਪ੍ਰਦਰਸ਼ਨ ਕੀਤਾ ਗਿਆ।
ਅੱਜ ਜਿਹੜਾ ਅਸੀਂ ਮਤਲਬ ਪੁਤਲਾ ਫੂਕਿਆ ਹੈ, ਪੰਜਾਬ ਸਰਕਾਰ ਨੇ ਜਿਹੜਾ ਕਿ ਬਜਟ ਪੇਸ਼ ਕੀਤਾ ਹੈ, ਬਹੁਤ ਹਰ ਇੱਕ ਵਰਗ ਨੂੰ ਉਮੀਦਾਂ ਤੀਆਂ ਵੀ ਬਜਟ ਦੇ ਵਿੱਚ ਸਰਕਾਰ ਨੂੰ 3 ਸਾਲ ਹੋ ਗਏ ਆਏ ਨੂੰ ਵੀ ਕੁਛ ਨਾ ਕੁਛ ਰੱਖੂਗੀ, ਪਰ ਸਰਕਾਰ ਵੱਲੋਂ ਕਿਸੇ ਵੀ ਵਰਗ ਨੂੰ ਕੁਛ ਨਹੀਂ ਦਿੱਤਾ ਗਿਆ। ਆਂਗਣਵਾੜੀ ਵਰਕਰ ਵੀ ਬਹੁਤ ਉਮੀਦਾਂ ਨਾਲ ਬੈਠੇ ਸੀ, ਜਿਹੜਾ ਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਕਿਹਾ ਥਾ ਕਿ ਤੁਹਾਡਾ ਮਾਨ ਭੱਤੇ 'ਚ ਅਸੀਂ ਵਾਧਾ ਕਰਾਂਗੇ, ਜਿਹਦੇ ਵਿੱਚ ਕਿ ਆਂਗਣਵਾੜੀ ਵਰਕਰਾਂ ਵਾਸਤੇ ਕੁਛ ਨਹੀਂ ਰੱਖਿਆ। ਸਾਡੇ ਜਿਹੜੇ ਵਿਭਾਗੀ ਮੰਤਰੀ ਹੈ ਮੈਡਮ ਬਲਜੀਤ ਕੌਰ ਜੀ, ਉਹਨਾਂ ਵੱਲੋਂ ਵਿਧਾਨ ਸਭਾ 'ਚ ਕੁਐਸਚਨ ਪੁੱਟ ਕੀਤਾ ਗਿਆ ਐਮਐਲਏ ਤੋਂ। ਐਮਐਲਏ ਨੇ ਪੁੱਛਿਆ ਵੀ ਮੈਡਮ, ਇਹਨਾਂ ਦੀ ਤੁਹਾਨੂੰ ਤੁਸੀਂ ਮਿਨੀਮਮ ਵੇਜ ਨਹੀਂ ਦੇ ਸਕਦੇ, ਇਹਨਾਂ ਦਾ ਕੁਛ ਕਰੋ। ਮੈਡਮ ਇਹ ਕਹਿ ਰਹੇ ਆ ਕਿ ਇਹਨਾਂ ਨੂੰ ਅਸੀਂ ਲੱਗਦੇ ਨੂੰ 9500 ਰੁਪਇਆ ਦਿੰਦੇ ਆ, 500, 250 ਰੁਪਇਆ ਇੰਕਰੀਮੈਂਟ ਦਿੰਦੇ ਆ, ਬਾਕੀ ਜਿਹੜਾ ਕੰਮ ਹੋਰ ਹੈ ਵਾਧੂ ਕੰਮ ਕਰਦੇ ਆ, ਉਹਦਾ ਇਨਸੈਂਟਿਵ ਮਿਲਦਾ। ਅਸੀਂ ਮੈਡਮ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਅਸੀਂ 500, 250 ਲੈਂਦੇ ਆ, ਉਹ ਕਾਂਗਰਸ ਦੀ ਸਰਕਾਰ ਨੇ, ਚੰਨੀ ਸਾਹਿਬ ਨੇ ਦਿੱਤਾ ਤਾ। ਜਿਹੜਾ ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਡਬਲ ਕਰਾਂਗੇ, ਉਹ ਆਪਣੇ ਵਾਅਦੇ ਤੋਂ ਭੱਜ ਰਹੇ ਨੇ। ਇਹਨਾਂ ਨੇ ਡਬਲ ਕਰਨ ਦੀ ਬਜਾਏ ਜਿਹੜਾ ਸਾਨੂੰ 600, 6500 ਰੁਪਇਆ ਮਿਲਦਾ, ਉਹ ਵੀ ਸਾਨੂੰ ਟਾਈਮ ਸਿਰ ਨਹੀਂ ਦਿੱਤਾ ਜਾਂਦਾ। ਕਦੇ 6 ਮਹੀਨਿਆਂ ਬਾਅਦ ਬਜਟ ਆਉਂਦਾ, ਕਦੇ 3 ਮਹੀਨਿਆਂ ਬਾਅਦ ਆਉਂਦਾ, ਜਿਹਦੇ ਵਿੱਚ ਕਿ ਆਂਗਣਵਾੜੀ ਵਰਕਰ ਹੈਲਪਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾਂਦਾ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਬਜਟ ਦੀਆਂ ਕਾਪੀਆਂ ਸਾੜੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।